ਡੱਲੇਵਾਲ ਉਹਨਾਂ ਦੀ ਕਿਤਾਬ ਸੰਘਰਸ਼ ਦਾ ਦੌਰ, ਜਿਹਦੇ ਵਿੱਚ ਸਾਡੇ ਕੋਲ ਉੱਨੀ ਸੌ ਚੁਰਾਸੀ ਦੇ ਜਿਹੜੇ ਕਤਲੇਆਮ ਹੋਏ ਸੀ ਸਾਡੇ ਸਿੱਖ ਨੌਜਵਾਨਾਂ ਨੂੰ।
ਜੀ। ਜੀ। ਜਿਸ ਤਰ੍ਹਾਂ ਕਿ ਚੁਰਾਸੀ ਦਾ ਦੌਰ ਸੀਗਾ, ਇਹਨਾਂ ਤੇ ਕਾਫੀ ਫਿਲਮਾਂ ਵੀ ਬਣ ਚੁੱਕੀਆਂ ਨੇ, ਠੀਕ ਹੈ ਜੀ।
ਜੀ।
ਤੁਸੀਂ ਕਿਤਾਬ ਦੇ ਵਿੱਚੋਂ ਕੀ ਇਹੋ ਜਿਹਾ ਕੀ ਤੁਹਾਨੂੰ ਪੜ੍ਹਿਆ ਤੇ ਕੀ ਤੁਹਾਨੂੰ ਲੱਭਿਆ ਕਿ ਤੁ- ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, PUNJAB TO SPAIN ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਅੱਜ ਅਸੀਂ ਲੈ ਕੇ ਆ ਰਹੇ ਹਾਂ ਇੱਕ ਇਹੋ ਜਿਹਾ ਦੌਰ ਜਿਹਦੇ ਉੱਤੇ ਇੱਕ ਕਿਤਾਬ ਲਿਖੀ ਹੋਈ ਹੈ ਤੇ ਇਹ ਦੌਰ ਹੈ ਚੁਰਾਸੀ ਦਾ। ਤੇ ਅੱਜ ਸਾਡੇ ਨਾਲ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਗੁਰਬਿੰਦਰ ਕੌਰ ਟਿੱਬਾ ਜੀ, ਤੇ ਤੁਹਾਡਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ।
ਬਹੁਤ ਬਹੁਤ ਸਤਿਕਾਰ। ਔਰ ਸਾਹਿਲ ਜੀ ਹੁਣਾਂ ਨੇ ਸਾਨੂੰ ਇਸ ਸਟੂਡੀਓ ਤੇ ਬੁਲਾਇਆ, ਉਹਨਾਂ ਦਾ ਅਸੀਂ ਜੀ ਆਇਆਂ ਆਖਦੇ ਹਾਂ ਕਿ ਮੈਨੂੰ ਇਸ ਸਟੂਡੀਓ ਤੇ ਆਉਣ ਦਾ ਵੀ ਬੜਾ ਮਾਣ ਹੋਇਆ ਔਰ ਮਹਿਸੂਸ ਹੋਇਆ ਕਿ ਇਹਨਾਂ ਨੇ ਇਸ ਟੌਪਿਕ ਤੇ ਗੱਲ ਕੀਤੀ ਤਾਂ ਮੈਂ ਕਿਹਾ ਜ਼ਰੂਰ ਕਰਨੀ ਚਾਹੀਦੀ ਹੈ ਜੀ।
ਜੀ। ਜੀ। ਜੀ, ਤੁਸੀਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਆ ਤੇ ਤੁਸੀਂ ਅਕਸਰ ਹੀ ਪ- ਕਿਤਾਬਾਂ ਬਾਰੇ ਦੱਸਦੇ ਵੀ ਰਹਿੰਦੇ ਹੋ, ਤੇ ਅੱਜ ਤੱਕ ਦੀ ਤੁਹਾਨੂੰ ਕਿਹੜੀ ਕਿਤਾਬ ਜਿਹੜੀ ਵਧੀਆ ਲੱਗੀ ਹੈ?
ਜੀ। ਇਹ ਕਿਤਾਬਾਂ ਅਨੇਕਾਂ ਨੇ, ਪਰ ਸਾਡੇ ਜਿਹੜੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਕਿਤਾਬਾਂ ਨੇ, ਉਹਨਾਂ ਦੇ ਵਿੱਚੋਂ ਮੇਰੇ ਕੋਲ ਮੇਰੇ ਹਿੱਸੇ ਆਈ ਆ ਲਖਵਿੰਦਰ ਸਿੰਘ ਡੱਲੇਵਾਲ ਉਹਨਾਂ ਦੀ ਕਿਤਾਬ ਸੰਘਰਸ਼ ਦਾ ਦੌਰ, ਜਿਹਦੇ ਵਿੱਚ ਸਾਡੇ ਕੋਲ ਉੱਨੀ ਸੌ ਚੁਰਾਸੀ ਦੇ ਜਿਹੜੇ ਕਤਲੇਆਮ ਹੋਏ ਸੀ ਸਾਡੇ ਸਿੱਖ ਨੌਜਵਾਨਾਂ ਨੂੰ ਕਿ ਬਿਨਾਂ ਵਜ੍ਹਾ ਘਰਾਂ ਤੋਂ ਚੱਕ ਕੇ ਲੈ ਕੇ ਗਏ ਔਰ ਉਹਨਾਂ ਤੇ ਤਸ਼ੱਦਦ ਕੀਤਾ ਗਿਆ।
ਜੀ। ਹਾਂਜੀ ਹਾਂਜੀ। ਜੀ। ਜੀ। ਹਾਂਜੀ। ਜੀ।
ਤੇ ਉਸ ਕਿਤਾਬ ਦੇ ਵਿੱਚ ਲਖਵਿੰਦਰ ਸਿੰਘ ਡੱਲੇਵਾਲ ਹੁਣਾਂ ਨੇ ਹੱਡੀ ਬੀਤਿਆ ਤੇ ਅੱਖੀਂ ਵੇਖਿਆ ਆਪਣਾ ਜਿਹੜਾ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਉਲੇਖ ਕੀਤਾ ਵਾ ਕਿ ਮੈਂ ਕਹਿੰਦੀ ਹਾਂ ਇਸ ਸਾਲ ਦੀ ਜਿਹੜੀ ਇਹ ਬੈਸਟ ਕਿਤਾਬ ਆ ਸੰਘਰਸ਼ ਦਾ ਦੌਰ, ਔਰ ਸਾਰੇ ਸਾਡੇ ਜਿਹੜੇ ਸਿੱਖ ਕਮਿਊਨਿਟੀ ਆ ਉਹਨਾਂ ਨੂੰ ਪੜ੍ਹਨੀ ਚਾਹੀਦੀ ਔਰ ਸਿੱਖ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਕਿ ਸਾਡੇ ਜਿਹੜੇ ਕਤਲੇਆਮ ਸਿੱਖ ਨੌਜਵਾਨਾਂ ਨੂੰ ਬੇਦੋਸ਼ ਲਾ ਲਓ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਤਾੜਿਆ ਸੀ, ਔਰ ਉਹਨਾਂ ਦੇ ਵਿੱਚ ਕੀ ਇਹਨਾਂ ਨੇ ਵਿੱਚ ਰੀਜਨ ਸੀ, ਕੀ ਕਾਰਨ ਸੀ ਸਾਡੀਆਂ ਸਰਕਾਰਾਂ ਨੇ ਇਹਨਾਂ ਨੂੰ ਅਣਗੌਲਿਆ ਕੀਤਾ ਗਿਆ।
ਜੀ ਜੀ। ਜੀ। ਬਿਲਕੁਲ। ਜੀ ਜੀ, ਕਿਉਂਕਿ ਜਿਹੜਾ ਇਹ ਕਾਲਾ ਦੌਰ ਸੀਗਾ, ਚੁਰਾਸੀ ਦਾ ਦੌਰ ਸੀਗਾ, ਕਿਉਂਕਿ ਜਿਹੜੀ ਸਿੱਖ ਕੌਮ ਆ ਹਮੇਸ਼ਾ ਇਹਨਾਂ ਨੇ ਸੰਤਾਪ ਹੰਢਾਇਆ ਤੇ ਹਮੇਸ਼ਾ ਹੀ ਸੰਘਰਸ਼ ਵੀ ਕਰਦੇ ਰਹੇ, ਤੇ ਜਿਹੜੇ ਦੂਸਰੇ ਧਰਮ ਹੋ ਗਏ ਉਹਨਾਂ ਦੇ ਸਨਮਾਨ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ ਹਮੇਸ਼ਾ ਸਿੱਖ ਕੌਮ ਅੱਗੇ ਆਉਂਦੀ ਰਹੀ ਹੈ।
ਜੀ। ਜੀ।
ਤੇ ਹੁਣ ਵੀ ਜੇਕਰ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਬੈਠੇ ਹਾਂ ਤੇ ਅੱਜ ਵੀ ਇਹ ਲਾਈਏ ਤੇ ਕੋਈ ਇਹੋ ਜਿਹੀ ਕੰਟਰੀ ਨਹੀਂ ਹੋਣੀ ਜਿੱਥੇ ਸਿੱਖ ਕੌਮ ਦਾ ਨਾਮ ਨਾ ਹੋਵੇ, ਜਿੱਥੇ ਅਸੀਂ ਸਿੱਖ ਕੌਮ ਜਾ ਕੇ ਲੰਗਰ ਨਾ ਲਾਏ ਹੋਣ।
ਜੀ। ਬਿਲਕੁਲ। ਜੀ।
ਪਰ ਸਾਡੇ ਨਾਲ ਇਹੋ ਜਿਹਾ ਵਿਤਕਰਾ ਹੋਇਆ ਹੈ ਤੇ ਸਾਡੇ ਨਾਲ ਹਮੇਸ਼ਾ ਹੀ ਹੁੰਦਾ ਆ ਰਿਹਾ ਆ।
ਜੀ।
ਤੇ ਪਰ ਸਿੱਖ ਕੌਮ ਕਦੇ ਵੀ ਪਿੱਛੇ ਨਹੀਂ ਹਟੀ।
ਨਹੀਂ, ਬਿਲਕੁਲ ਨਹੀਂ। ਹੁਣ ਜੇ ਆਪਾਂ ਸਪੇਨ ਦੀ ਵੀ ਗੱਲ ਕਰਾਂਗੇ, ਇਸ ਟਾਈਮ ਤੇ ਸਾਡੇ ਵਲੰਸੀਅਰ ਦੇ ਵਿੱਚ ਜਿਹੜਾ ਇਹ ਹੜ੍ਹ ਪੀੜਤ ਹੋਇਆ ਔਰ ਸਾਡੀ ਜਿਹੜੀ ਸਿੱਖ ਨੌਜਵਾਨ ਜਿਹੜੀ ਕਮਿਊਨਿਟੀ ਆ, ਉਹਨਾਂ ਨੇ ਪੂਰਾ ਸਾਥ ਦਿੱਤਾ ਔਰ ਆਪਣੇ ਹੱਥੀਂ ਸੇਵਾ ਔਰ ਕਿਰਤ ਕਰਨ ਦਾ, ਸਾਡੇ ਬਾਬਾ ਨਾਨਕ ਜੀ ਹੁਣਾਂ ਨੇ ਕਿਹਾ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ।
ਜੀ। ਬਿਲਕੁਲ। ਬਿਲਕੁਲ ਜੀ। ਵੰਡ ਛਕੋ ਜੀ।
ਉਸ ਉਪਦੇਸ਼ ਨੂੰ ਲੈ ਕੇ ਸਾਡੀ ਜਿਹੜੀ ਸਿੱਖ ਕਮਿਊਨਿਟੀ ਆ ਉਹ ਅੱਗੇ ਆਈ ਆ ਔਰ ਡਟੀ ਹੋਈ ਆ।
ਬਿਲਕੁਲ ਬਿਲਕੁਲ।
ਮੈਂ ਭਾਜੀ ਅਮਰੀਕ ਸਿੰਘ ਜੀ ਦਾ ਦਿਲੋਂ ਸਵਾਗਤ ਕਰਦੀ ਹਾਂ ਕਿ ਉਹਨਾਂ ਨੇ ਸਾਰੀ ਸਿੱਖ ਕਮਿਊਨਿਟੀ ਨੂੰ ਨਾਲ ਲੈ ਕੇ ਔਰ ਚੱਲੇ ਆ, ਔਰ ਹੱਥੀਂ ਸੇਵਾ ਕਰਨੀ ਇਹ ਕਿਸੇ ਕਿਸੇ ਦੇ ਹੱਥ ਆਉਂਦੀ ਆ।
ਜੀ।
ਔਰ ਉਸ ਵੀਰ ਨੂੰ ਮੈਂ ਸਲੂਟ ਕਰਦੀ ਹਾਂ ਕਿ ਜਿਹਨੇ ਇਸ ਕਮਿਊਨਿਟੀ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ ਹਾਂਜੀ, ਕਿਉਂਕਿ ਅਮਰੀਕ ਸਿੰਘ ਜਿਹੜੇ ਸਿੱਧੂ ਜੀ ਸਪੇਨ ਤੋਂ ਨੇ, ਉਹਨਾਂ ਨੇ ਆਪਣੀ ਜਿਹੜੀ ਸਿੱਖ ਕਮਿਊਨਿਟੀ ਆ ਉਹਨਾਂ ਨੂੰ ਐ- ਇੱਥੇ ਸਪੇਨ ਦੇ ਵਿੱਚ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ ਹੈ।
ਜੀ। ਜੀ।
ਤੇ ਜਿਹੜੇ ਜਿਸ ਤਰ੍ਹਾਂ ਕਿ ਵਲੈਂਸੀਆ ਦੇ ਵਿੱਚ ਹੜ੍ਹ ਦੇ ਹੜ੍ਹ ਆਏ ਨੇ ਤੇ ਹੜ੍ਹ ਪੀੜਤਾਂ ਦੀ ਉਹ ਸਹਾਇਤਾ ਕਰ ਰਹੇ ਨੇ।
ਜੀ।
ਤੇ ਇਹ ਜੋ ਵੀ ਜਿੰਨਾ ਵੀ ਕਾਰਜ ਚੱਲ ਰਿਹਾ ਸਾਰੀ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ।
ਜੀ।
ਠੀਕ ਹੈ ਜੀ। ਤੇ ਅਸੀਂ ਭਾਈ ਅਮਰੀਕ ਸਿੰਘ ਉਹਨਾਂ ਦਾ ਬੜਾ ਤਹਿ ਦਿਲੋਂ ਕਹਿ ਲਓ ਕਿ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਜੋ ਕੀਤਾ ਆ ਉਹ ਸਿੱਖ ਕੌਮ ਵਾਸਤੇ ਬਹੁਤ ਹੀ ਵੱਡਾ ਸਤਿਕਾਰ ਹੈ।
ਜੀ।
ਤੇ ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਜੇਕਰ ਉਹ ਅੱਗੇ ਨਾ ਆਉਂਦੇ ਤਾਂ ਸ਼ਾਇਦ ਹੀ ਅੱਜ ਕਹਿ ਲਓ ਕਿ ਆਪਣੀ ਸਿੱਖ ਕਮਿਊਨਿਟੀ ਦਾ ਪੂਰੀ ਗੌਰਮੈਂਟ, ਪੂਰੇ ਸਪੇਨ, ਪੂਰੇ ਯੂਰਪ ਦੇ ਵਿੱਚ ਨਾਮ ਨਾ ਹੁੰਦਾ।
ਜੀ। ਬਿਲਕੁਲ ਜੀ।
ਜੀ।
ਮੈਂ ਆਪਣੇ ਹੋਰ ਵੀਰਾਂ ਨੂੰ ਵੀ, ਜਿੰਨੇ ਬਾਰਸੀਲੋਨਾ ਵਾਲੇ ਆ ਜਾਂ ਵਲੈਂਸੀਅਰ ਵਾਲੇ ਆ, ਜਿੰਨੇ ਵੀ ਸਾਡੇ ਸਪੇਨ ਦੇ ਵਿੱਚ ਆ, ਬਾਰਸੀਲੋਨਾ ਦੇ ਵਿੱਚ ਆ, ਜਿਹੜੀਆਂ ਲਾ ਲਓ ਕਮਿਊਨਿਟੀਆਂ ਜਾ ਰਹੀਆਂ ਵਾ ਹਨਾ, ਕੰਮ ਸੇਵਾ ਹੱਥੀਂ ਕਰਨੀ, ਇਹ ਟਾਈਮ ਕੱਢਣਾ ਵੀ ਬਹੁਤ ਮੁਸ਼ਕਲ ਕਾ, ਸਾਰੇ ਕੰਮ ਕਰਦੇ ਆ, ਪਰ ਨਹੀਂ, ਉਹਨਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਆ।
ਜੀ। ਬਿਲਕੁਲ ਬਿਲਕੁਲ। ਜੀ।
ਔਰ ਆਪਣੇ ਹੱਥੀਂ ਜਿਹੜਾ ਕੰਮ ਕਰਨਾ ਵਾ, ਇਹ ਕੋਈ ਕੋਈ ਵਿਰਲਾ ਹੀ ਸੇਵਾ ਕਰ ਸਕਦਾ, ਕਿਸੇ ਦੇ ਕਰਮੀ ਭਾਗੀ ਹੁੰਦੀ ਆ।
ਜੀ। ਜੀ ਜੀ। ਤੇ ਵਧਦੇ ਹਾਂ ਜੀ ਫਿਰ ਕਿਤਾਬ ਵੱਲ ਨੂੰ ਜੀ। ਤੇ ਮੈਨੂੰ ਤੁਸੀਂ ਕਿਤਾਬ ਪੜ੍ਹੀ ਹੈ ਸਾਰੀ ਕਿ ਹਾਲੇ?
ਇਹ ਨਹੀਂ, ਮੇਰੀ ਹਜੇ ਥੋੜ੍ਹੀ ਜਿਹੀ ਕਿਤਾਬ ਪੜ੍ਹੀ ਆ ਔਰ ਮੈਂ ਦੇਖਿਆ ਵੀ ਅੱਖੀ ਵੇਖਿਆ ਐਡੀ ਹੰਢਾਇਆ ਜਿਹੜਾ ਇਹਦੇ ਵਿੱਚ ਹਾਲ ਆ ਹਨਾ, ਉਹਨਾਂ ਸ਼ਹੀਦਾਂ ਨੂੰ, ਅਨੇਕਾਂ ਸ਼ਹੀਦ ਨੇ ਇਹਦੇ ਵਿੱਚ ਜਿਨ੍ਹਾਂ ਦੀ ਲਾ ਲਓ ਉਹਨਾਂ ਦੀ ਗਾਥਾ ਲਿਖੀ ਗਈ ਆ।
ਹਾਂਜੀ। ਹਾਂਜੀ। ਬਿਲਕੁਲ।
ਔਰ ਸਾਡੇ ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ ਜਿੰਨੇ ਵੀ ਸੀਗੇ, ਅੱਤਵਾਦੀ ਦਾ ਨਾਂ ਦਿੱਤਾ ਗਿਆ, ਪਰ ਨਹੀਂ, ਉਹ ਅੱਤਵਾਦੀ ਨਹੀਂ, ਇੱਕ ਸਿੱਖ ਨੌਜਵਾਨ ਸੀ ਜਿਨ੍ਹਾਂ ਨੇ ਆਪਣੀ ਕਮਿਊਨਿਟੀ ਨੂੰ ਬਚਾਉਣ ਦਾ ਕਰਕੇ ਇਹ ਆਪ ਸਿੱਖ ਇਤਿਹਾਸ ਨੂੰ, ਪਰ ਇਹਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਅੱਤਵਾਦੀ ਕਰਾਰ ਦਿੱਤਾ ਗਿਆ, ਪਰ ਇਹ ਗਲਤ ਆ।
ਹਾਂਜੀ। ਬਿਲਕੁਲ। ਬਿਲਕੁਲ।
ਪਰ ਇਸ ਕਿਤਾਬ ਦੇ ਵਿੱਚ ਤੁਹਾਨੂੰ ਲਾ ਲਓ ਵੀ ਸੱਚਾਈ ਬਿਆਨ ਕੀਤੀ ਪਈ ਆ ਲਖਵਿੰਦਰ ਸਿੰਘ ਹੋਣਾ ਨੇ, ਡੱਲੇਵਾਲ ਵਾਲੇ ਹੋਣਾ ਨੇ, ਕਿ ਵਾਕਿਆ ਹੀ ਸਾਡੇ ਸਿੱਖ ਨੌਜਵਾਨ, ਸਾਡੀਆਂ ਜਿਹੜੀਆਂ ਭੈਣਾਂ ਵਾ, ਉਹਨਾਂ ਤੇ ਤਸ਼ੱਦਦ ਜਿਹੜਾ ਕੀਤਾ ਗਿਆ ਘਰਾਂ ਦੇ ਵਿੱਚ ਜਾ ਕੇ ਚੱਕ ਚੱਕ ਕੇ ਪੁਲਿਸ ਵਾਲਿਆਂ ਨੇ, ਜੋ ਵੀ ਆ ਸਰਕਾਰਾਂ ਸਾਡੀਆਂ ਨੇ ਇਹ ਬਹੁਤ ਕੰਮ ਖਰਾਬ ਕੀਤਾ।
ਬਿਲਕੁਲ। ਜੀ ਜੀ। ਹਾਂਜੀ। ਬਿਲਕੁਲ।
ਔਰ ਇਸ ਕਿਤਾਬ ਦੇ ਵਿੱਚ ਜੇ ਤੁਸੀਂ ਪੜ੍ਹੋਗੇ ਔਰ ਸਿੱਖ ਇਤਿਹਾਸ ਬਾਰੇ ਤੁਹਾਨੂੰ ਪਤਾ ਲੱਗੇਗਾ, ਔਰ ਆਪਣੀ ਸਾਡੀ ਜਿਹੜੀ ਨੌਜਵਾਨ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਚੁਰਾਸੀ ਦੇ ਦੰਗਿਆਂ ਦੀ ਲਾ ਲਓ ਜਿਹੜੀ ਦਾਸਤਾਨ ਆ ਉਹ ਪਤਾ ਲੱਗੇ ਕੀ ਹੀ ਸਾਡੀ ਦਾਸਤਾਨ।
ਹਾਂਜੀ।
ਸਾਡੇ ਲਾ ਲਓ ਅੰਮ੍ਰਿਤਸਰ ਦੇ ਵਿੱਚ ਜਿਹੜਾ ਅਟੈਕ ਹੋਇਆ ਸੀਗਾ, ਉਹ ਕੀ ਹੀ ਕੀ ਹੀ ਸਰਕਾਰਾਂ ਦੀਆਂ ਚਾਲਾਂ ਸੀਗੀਆਂ ਤੇ ਕਿਸ ਕਰਕੇ ਅਟੈਕ ਕੀਤਾ ਗਿਆ।
ਜੀ।
ਇਹ ਕਮਿਊਨਿਟੀ ਨੂੰ, ਸਿੱਖ ਕਮਿਊਨਿਟੀ ਨੂੰ ਖਤਮ ਕਰਨ ਦਾ ਕਰ, ਪਰ ਸਿੱਖ ਕਮਿਊਨਿਟੀ ਕਦੀ ਖਤਮ ਨਹੀਂ ਹੁੰਦੀ, ਇਹ ਹਮੇਸ਼ਾ ਸ਼ੇਰਾਂ ਵਾਂਗ ਦਹਾੜਦੀ ਰਹਿੰਦੀ ਆ ਤਾਂ ਹਮੇਸ਼ਾ ਦਹਾੜਦੀ ਰਹੇਗੀ ਔਰ ਅਟਲ ਸੱਚ ਅੱਗੇ ਖੜੀ ਰਹੇਗੀ।
ਬਿਲਕੁਲ। ਜੀ। ਜਿਸ ਤਰ੍ਹਾਂ ਕਿ ਚੁਰਾਸੀ ਦਾ ਦੌਰ ਸੀਗਾ, ਇਹਨਾਂ 'ਤੇ ਕਾਫੀ ਫਿਲਮਾਂ ਵੀ ਬਣ ਚੁੱਕੀਆਂ ਨੇ, ਠੀਕ ਹੈ ਜੀ।
ਜੀ।
ਤੁਸੀਂ ਕਿਤਾਬ ਦੇ ਵਿੱਚੋਂ ਕੀ ਇਹੋ ਜਿਹਾ ਕੀ ਤੁਹਾਨੂੰ ਪੜ੍ਹਿਆ ਅਤੇ ਕੀ ਤੁਹਾਨੂੰ ਲੱਭਿਆ ਕਿ ਤੁਸੀਂ ਜਿਹੜਾ ਕਿ ਤੁਸੀਂ ਦੱਸਿਆ ਕਿ ਤੁਸੀਂ ਦਰਸ਼ਕਾਂ ਦੇ ਅੱਗੇ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ?
ਜਿੱਦਾਂ ਭਾਰਤ ਦੇ ਵਿੱਚ ਆਜ਼ਾਦੀ ਦਿਹਾੜੇ ਦੇ ਮੌਕੇ 'ਤੇ ਸਤਾਰਾਂ ਸਰਕਾਰੀ ਸਕੂਲ ਸਾੜ ਕੇ ਰੋਸ ਦਾ ਪ੍ਰਗਟਾਵਾ ਕੀਤਾ ਗਿਆ।
ਅੱਛਾ ਜੀ।
ਇਹ ਤੇ ਸਿਕਿਉਰਿਟੀ ਜੇਲ੍ਹ ਸੰਗਰੂਰ ਦਾ ਚਲਾਨ, ਭਾਈ ਸਤਪਾਲ ਸਿੰਘ ਢਿੱਲੋਂ ਦਾ ਜਲੰਧਰ ਜੇਲ੍ਹ ਵਿੱਚ ਆਉਣਾ, ਸਾਰੀ ਸਾਰੀ ਰਾਤ ਬੰਦਗੀ ਕਰਦੇ ਸੀ ਸਿੱਖ ਨੌਜਵਾਨਾਂ ਪੁੱਤਰਾਂ ਵਾਂਗ ਪਿਆਰ ਕਰਨ ਵਾਲੇ ਜਥੇਦਾਰ ਗੁਰਦੀਪ ਸਿੰਘ, ਡੀਐਸਪੀ ਬਾਜਵਾ ਵੱਲੋਂ ਕਸਮ ਖਾਣੀ, ਜਦੋਂ ਪੁਲਿਸ ਵੱਲੋਂ ਅੰਨੇ ਹੋ ਗਏ।
ਹਾਂਜੀ। ਬਿਲਕੁਲ। ਹਾਂਜੀ।
ਤੇ ਕਾਫੀ ਚੀਜ਼ਾਂ ਇਹਦੇ ਵਿੱਚ ਆ, ਸ਼ਹੀਦ ਭਰਾਵਾਂ ਨਾਲ ਪਿਆਰ ਦਾ ਪਿਆਰ ਤੇ ਹਮੇਸ਼ਾ ਵਾਸਤੇ ਜਿੱਦਾਂ ਲਾ ਲਓ ਕਬੱਡੀ ਦੇ ਖਿਡਾਰੀਆਂ ਦੀ ਫੜੀ ਗਈ, ਜਿੱਦਾਂ ਲਾ ਲਓ ਪਿਸਤੌਲ ਆ, ਕਈ ਵੀ ਰਸਤੇ 'ਤੇ ਜਾਂਦੇ ਵਿੱਚ ਹੀਗੇ ਉਹਨਾਂ ਨੂੰ ਅੱਤਵਾਦੀ ਲਾ ਲਓ ਕਰਾਰ ਦੇ ਦੇਣਾ।
ਬਿਲ
ਨੌਜਵਾਨਾਂ ਬਿਨ ਵਜ੍ਹਾ ਤੋਂ ਹੀ ਕਹਿਣ ਵਾਂਗੂ ਕਈ ਵਾਰੀ ਗਲੀਆਂ ਦੇ ਵਿੱਚ ਜਾਂਦੇ ਹੁੰਦੇ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਕਹਿ ਦੇਣਾ ਤੁਸੀਂ ਅੱਤਵਾਦੀ ਆ।
ਅੱਛਾ ਜੀ।
ਤੇ ਜਿਹੜੇ ਨੌਜਵਾਨ ਵੈਸੇ ਵੀ ਕੋਈ ਆਮ ਘਰਾਂ ਦੇ ਨੌਜਵਾਨ ਸੀ, ਸਿੰਪਲ ਜਿੱਦਾਂ ਲਾ ਲਓ ਆਮ ਜਾਂਦੇ ਹੁੰਦੇ ਸੀਗੇ, ਪਰ ਇਹ ਆ ਵੀ ਜਿਹੜੀਆਂ ਉਸ ਟਾਈਮ 'ਤੇ ਪੁਲਿਸ ਵਾਲੇ ਬੰਦੇ ਸੀਗੇ ਉਹਨਾਂ ਨੂੰ ਇਹੋ ਜਿਹਾ ਲਾ ਲਓ ਵੀ ਐਲਾਨ ਕੀਤਾ ਗਿਆ ਵੀ ਤੁਸੀਂ ਸਿੱਖ ਨੌਜਵਾਨ ਘਰਾਂ 'ਚ ਕਿਸੇ ਤਰ੍ਹਾਂ ਚੱਕ ਕੇ ਲੈ ਕੇ ਆਓ, ਤੇ ਉਹਨਾਂ ਨੂੰ ਅੱਤਵਾਦੀ ਦਾ ਕਰਾਰ ਕਰ ਦਿੱਤਾ ਤਾਂ ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਜਾਂਦੇ ਸੀਗੇ।
ਹੂੰ। ਜੀ, ਜੀ। ਜੀ।
ਤੇ ਪਰ ਇਹ ਗਲਤ ਗੱਲ ਸੀਗੀ, ਪਰ ਇਹ ਸੱਚਾਈ ਨਹੀਂ ਸੀਗੀ। ਤੇ ਇਹ ਲਾ ਲਓ ਉਸ ਟਾਈਮ 'ਤੇ ਲਾ ਲਓ ਇਹੋ ਜਿਹਾ ਦਿੱਲੀ ਦੇ ਵਿੱਚ ਵੀ ਦੰਗੇ ਕਰਵਾ ਦਿੱਤੇ ਗਏ, ਤੇ ਜਿਹੜੇ ਦੰਗੇ ਕਰਵਾਉਣੇ ਆ ਸਿੱਖ ਕਮਿਊਨਿਟੀ ਲਈ ਜਾਂ ਕਿੱਦਾਂ ਉਹ ਬਦਨਾਮ ਕਰਨ ਦਾ ਕੰਮ ਕੀਤਾ ਗਿਆ ਸੀ ਸਿੱਖ ਕਮਿਊਨਿਟੀ ਨੂੰ, ਤੇ ਪਰ ਉਹ ਸੱਚਾਈ ਨਹੀਂ ਸੀਗੀ।
ਬਿਲਕੁਲ, ਹਾਂਜੀ। ਬਿਲਕੁਲ, ਬਿਲਕੁਲ।
ਪਰ ਇਸ ਕਿਤਾਬ ਦੇ ਵਿੱਚ ਸਾਰੀ ਸੱਚਾਈ ਬਿਆਨ ਕੀਤੀ ਆ। ਔਰ ਮੈਂ ਸਿੱਖ ਨੌਜਵਾਨਾਂ ਜਿੰਨੇ ਵੀ ਲਾ ਲਓ ਪਾਠਕ ਆ, ਕੋਈ ਵੀ ਆ, ਉਹ ਪੜ੍ਹਨ ਇਸ ਬੁੱਕ ਨੂੰ ਤੇ ਤੁਹਾਨੂੰ ਇਸ ਬੁੱਕ ਦੇ ਵਿੱਚ ਹਰ ਸੱਚਾਈ ਦੀ ਲਾ ਲਓ ਪਤਾ ਲੱਗੇਗਾ ਵਾਕਈ ਸਿੱਖ ਕੌਮ ਕਿੱਥੇ ਖੜੀ ਸੀ ਤੇ ਕਿੱਥੇ ਹੈਗੀ ਤੇ ਕਿੱਥੇ ਅੱਜ ਹੈ।
ਹਾਂਜੀ। ਬਿਲਕੁਲ, ਜੇਕਰ ਇਹ ਬੁੱਕ ਆਪਾਂ ਖਰੀਦਣੀ ਹੋਵੇ, ਪਰਚੇਜ਼ ਕਰਨੀ ਹੋਵੇ ਤਾਂ ਆਪਾਂ ਕਿੱਥੋਂ ਪਰਚੇਜ਼ ਕਰ ਸਕਦੇ ਹਾਂ?
ਹਾਂਜੀ, ਤੁਸੀਂ ਮੇਰਾ ਨੰਬਰ ਦੇ ਦਿਓ, ਤੁਸੀਂ ਜਦੋਂ ਤੁਹਾਨੂੰ ਬੁੱਕ ਇੱਥੇ ਮਿਲ ਜੇਗੀ।
ਜੀ।
ਤੇ ਇਹ ਇੰਗਲੈਂਡ ਦੇ ਵਿੱਚ ਆ ਲਖਵਿੰਦਰ ਸਿੰਘ ਡੱਲੇਵਾਲ, ਔਰ ਸਾਡੇ ਮੰਚ ਵੱਲੋਂ ਹੀ ਅਸੀਂ ਇਹ ਬੁੱਕ ਪ੍ਰੈਜ਼ੈਂਟ ਕੀਤੀ ਆ, ਪੀਂਘਾਂ ਸੌ ਦਾ ਸਾਹਿਤ ਮੰਚ। ਔਰ ਪਹਿਲੀ ਬੁੱਕ ਆ, ਅਸੀਂ ਇਸ ਟਾਈਮ ਤੇ ਲਾ ਲਓ ਅੱਠ ਬੁੱਕਾਂ ਲਾ ਲਓ ਅਸੀਂ ਰਿਲੀਜ਼ ਕਰ ਚੁੱਕੇ ਆ।
ਜੀ, ਜੀ। ਜੀ, ਜੀ।
ਔਰ ਇਹ ਬੁੱਕ ਸਾਨੂੰ ਕਰਕੇ ਸਾਨੂੰ ਇੰਨਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਕੁਛ ਆਪਣੀ ਕੌਮ ਲਈ, ਆਪਣੀ ਨੌਜਵਾਨ ਪੀੜ੍ਹੀ ਲਈ ਅਸੀਂ ਇਤੀ- ਸਿੱਖ ਇਤਿਹਾਸ ਨੂੰ ਬਚਾਈਏ ਔਰ ਇਹਨੂੰ ਅਸੀਂ ਅੱਗੇ ਲੈ ਕੇ ਆਈਏ ਔਰ ਪਤਾ ਲੱਗੇ। ਔਰ ਇਹ ਇਸ ਟਾਈਮ ਤੇ ਬੈਸਟ ਕਿਤਾਬ ਆ ਸਾਡੇ ਵਾਸਤੇ ਵੀ ਔਰ ਸਿੱਖ ਕਮਿਊਨਿਟੀ ਵਾਸਤੇ।
ਜੀ।
ਇਹ ਕਿਤਾਬ ਪਾਕਿਸਤਾਨ ਵੀ ਪਹੁੰਚ ਚੁੱਕੀ ਹੈ, ਇੰਗਲੈਂਡ, ਕੈਨੇਡਾ, ਅਮਰੀਕਾ ਔਰ ਸਪੇਨ ਦੇ ਵਿੱਚ ਮੇਰੇ ਕੋਲ ਆ ਚੁੱਕੀ ਆ। ਔਰ ਮੇਰਾ ਮਨ ਕਰਦਾ ਵਾ ਕਿ ਇਸ ਕਿਤਾਬ ਬਾਰੇ ਚਰਚਾ ਕੀਤੀ ਜਾਵੇ ਔਰ ਸਿੱਖ ਕਮਿਊਨਿਟੀ ਨੂੰ ਆਪਾਂ ਅੱਗੇ ਲੈ ਕੇ ਆਈਏ ਔਰ ਦੱਸਿਆ ਜਾਵੇ ਕਿ ਸਾਡੇ ਸਿੱਖ ਨੌਜਵਾਨ ਬੇਦੋਸ਼ ਜਿਹੜੇ ਮਾਰੇ ਗਏ ਆ, ਉਹ ਕਿਸ ਤਰ੍ਹਾਂ ਸਰਕਾਰਾਂ ਨੇ ਸਾਰੀਆਂ ਉਹੋ ਜਿਹੀਆਂ ਚਾਲਾਂ ਲੈ ਕੇ ਤੇ ਮਾਰੇ ਗਏ ਸੀਗੇ।
ਜੀ। ਜੀ।
ਤੇ ਇਹ ਇਹ ਜਿਹੜੀਆਂ ਵੀਡੀਓਜ਼ ਵਾ ਕਈ ਵਾਰੀ ਹੁੰਦੀਆਂ ਦੂਰਦਰਸ਼ਨ ਤੇ ਪੂਰੇ ਇੱਕ ਮਿੰਟ ਚੱਲਦੀ ਘੜੀ ਦਿਖਾਈ ਗਈ, ਕਦੀ ਕੁਛ, ਕੋਈ ਹਰ ਇੱਕ ਟੌਪਿਕ ਤੇ ਲਾ ਲਓ, ਇਕੱਲੇ ਇਕੱਲੇ ਤੇ ਲਾ ਲਓ, ਸਿੱਖ ਇਤਿਹਾਸ ਬਾਰੇ ਇਸ ਬੁੱਕ ਦੇ ਵਿੱਚ ਦੱਸਿਆ ਗਿਆ ਵਾ ਉੱਨੀ ਸੌ ਚੁਰਾਸੀ ਦੇ ਦੌਰ ਬਾਰੇ।
ਜੀ ਜੀ। ਤੇ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਦੇ ਵਿੱਚ ਬੁੱਕ ਜਿਹੜੀ ਆ ਅਵੇਲੇਬਲ ਹੈਗੀ ਹੈ?
ਇਹ ਇਸ ਟਾਈਮ ਤੇ ਪੰਜਾਬੀ ਭਾਸ਼ਾ ਦੇ ਵਿੱਚ ਹੀ ਬੁੱਕ ਰਿਲੀਜ਼ ਹੋਈ ਆ ਔਰ ਅੱਗੇ ਤੋਂ ਸ਼ਾਇਦ ਇਹ ਇੰਗਲਿਸ਼ ਦੇ ਵਿੱਚ ਵੀ, ਉਰਦੂ ਦੇ ਵਿੱਚ ਵੀ ਇਹਨੂੰ ਸਪਾਂਸਰ ਕਰਾਂਗੇ ਅਸੀਂ, ਹਨਾ।
ਅੱਛਾ ਜੀ। ਅੱਛਾ ਜੀ। ਜੀ ਜੀ ਜੀ।
ਹਾਂਜੀ।
ਤੇ ਕੁਛ ਦੋ ਲਾਈਨਾਂ ਜਿਹੜੀਆਂ ਕਿਤਾਬ ਵਿੱਚ ਲਿਖੀਆਂ, ਤੁਸੀਂ ਦੱਸਣਾ ਚਾਹੋਗੇ ਦਰਸ਼ਕਾਂ ਨੂੰ ਜੀ?
ਸੰਘਰਸ਼ ਦੌਰਾਨ ਸਿੱਖ ਤੇ ਜ਼ੁਲਮ ਕਰਨ ਵਾਲੇ ਕਾਤਲ ਪੁਲਿਸ ਅਧਿਕਾਰੀਆਂ ਦੀ ਕਾਲੀ ਸੂਚੀ।
ਜੀ।
ਇਹਦੇ ਵਿੱਚ ਕਾਲੀ ਸੂਚੀ ਉਹਨਾਂ ਪੁਲਿਸ ਦਿਆਂ ਦੀਆਂ, ਜਿੱਦਾਂ ਮ੍ਰਿਤਕ ਕੇ ਪੀ ਐਸ ਗਿੱਲ ਦੇ ਸਾਬਕਾ ਡੀ ਜੀ ਪੀ ਪੰਜਾਬ, ਸਰਬਜੀਤ ਸਿੰਘ ਵਿਰਕ ਸਾਬਕਾ ਡੀ ਜੀ ਪੀ ਪੰਜਾਬ ਸਮੇਤ ਸੈਣੀ ਸਾਬਕਾ ਡੀ ਜੀ ਪੀ ਪੰਜਾਬ ਤੇ ਮ੍ਰਿਤਕ ਸਵਰਨ ਘੋਟਣਾ ਸਾਬਕਾ ਐਸ ਪੀ ਸੀ ਅਤੇ ਇਸ ਦੇ ਪੰਜ ਜਲਾਦ ਹੌਲਦਾਰ ਬਚਨ ਬੁੱਚੜ, ਤੀਰਥ ਸਿਪਾਹੀ ਗੁਰਬਚਨ, ਇੰਸਪੈਕਟਰ ਮੰਗਲ ਸਿੰਘ ਥਾਣੇਦਾਰ ਤੇ ਪਿੰਡ ਭੇਟਾ ਜਗਜੀਤ ਸਿੰਘ। ਅਨੇਕਾਂ ਹੀ ਜਿਹੜੇ ਲਾ ਲਓ ਪੁਲਿਸ ਜਿਨ੍ਹਾਂ ਨੇ ਲਾ ਲਓ ਉਸ ਟਾਈਮ ਤੇ ਕਾਲਾ ਦੌਰ ਕੀਤਾ ਸੀਗਾ।
ਜੀ ਜੀ।
ਇਹਦੇ ਵਿੱਚ ਦਾਸਤਾਨ ਉਹਨਾਂ ਦੀ ਸਾਰਿਆਂ ਦੀ ਬਿਆਨ ਆ ਵੀ ਜਿਹੜੇ ਕੱਲੇ ਕੱਲੇ ਦੇ ਵੀ ਉਸ ਟਾਈਮ ਤੇ ਕੀਤਾ ਤਸ਼ੱਦਦ ਇਹਨਾਂ ਨੇ ਨੌਜਵਾਨਾਂ ਤੇ।
ਜੀ ਜੀ।
ਤੇ ਇਹਦਾ ਕਾਲਾ ਕੌੜਾ ਸੱਚ ਹੈ ਇਸ ਕਿਤਾਬ ਦੇ ਵਿੱਚ ਲਿਖਿਆ ਗਿਆ।
ਜੀ। ਜਿਹੜਾ ਇਹ ਚੁਰਾਸੀ ਦਾ ਦੌਰ ਸੀਗਾ ਨਾ ਜੀ, ਕਾਫੀ ਇੱਕ ਤਾਂ ਤਣਾਅਪੂਰਨ ਸੀਗਾ, ਠੀਕ ਹੈ ਜੀ, ਅਤੇ ਇੱਕ ਬਹੁਤ ਹੀ ਦੁਖਦਾਈ ਸੀਗਾ।
ਜੀ। ਜੀ।
ਇਹ ਦੌਰ ਆਇਆ ਕਿਉਂ ਅਤੇ ਲਿਆਂਦਾ ਕਿਉਂ ਗਿਆ ਇਹ?
ਇਹ ਸਿੱਖ ਕਮਿਊਨਿਟੀ ਲਾ ਲਓ ਉਦੋਂ ਸੰਤ ਸਿੰਘ ਭਿੰਡਰਾਂ ਵਾਲੇ ਜਿਹੜੇ ਹੈਗੇ ਸੀਗੇ, ਉਹਨਾਂ ਨੂੰ ਖਤਮ ਕਰਨ ਦਾ ਕਰਕੇ ਵੀ ਇਹ ਸਿੱਖ ਜਿਹੜੇ ਆ ਅੱਗੇ ਕਿਉਂ ਆ ਰਹੇ।
ਹਾਂਜੀ। ਜੀ ਜੀ।
ਪੰਜਾ- ਪੰਜਾਬ ਦੇ ਵਿੱਚ ਇਸ ਟਾਈਮ ਤੇ ਉਦੋਂ ਨੌਜਵਾਨ ਜਿੰਨੇ ਵੀ ਸੀਗੇ ਹੈਗੇ, ਹਨਾ, ਤੇ ਚੁਰਾਸੀ ਦੇ ਦੌਰ ਦਾ ਬਣਾਇਆ ਗਿਆ ਉਦੋਂ ਇਸ ਕਰਕੇ ਬਣਾਇਆ ਗਿਆ ਕਿ ਇਸ ਜਿਹੜੇ ਸਿੱਖ ਸੀਗੇ, ਆਪਣੀ ਕਮਿਊਨਿਟੀ ਸੀ, ਆਪਣਾ ਲਾ ਲਓ ਇੱਕ ਜਰਨੈਲ ਸੀਗਾ ਸੰਤ ਅਹ, ਅਹ, ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਨੇ ਇੱਕ ਕਮਿਊਨਿਟੀ ਆਪਣੀ ਸਿੱਖ ਇਤਿਹਾਸ ਦੀ ਲਾ ਲਓ ਇੱਕ ਸਥਾਪ ਛੱਡ ਦਿੱਤੀ ਸੀਗੀ ਕਿ ਆਪਣੇ ਆਪ ਨੂੰ ਲਾ ਲਓ ਉਹਨਾਂ ਨੇ ਪ੍ਰੈਜ਼ੈਂਟ ਕਰਨਾ ਪੰਜਾਬ ਦੇ ਵਿੱਚ, ਤੋ ਸਰਕਾਰਾਂ ਦੇ ਲਾ ਲਓ ਵੀ ਆਪਣੇ ਸੀਨੇ ਦੇ ਵਿੱਚ ਚੁੱਭਦੇ ਸੀ।
ਬਿਲਕੁਲ। ਬਿਲਕੁਲ। ਹਾਂਜੀ। ਅੱਛਾ ਜੀ।
ਉਹਨਾਂ ਨੂੰ ਲਾ ਲਓ ਵੀ ਖਤਮ ਕਰਨ ਦਾ ਕਰਕੇ ਜਿਹੜੀ ਸਾਜ਼ਿਸ਼ ਜਿਹੜੀ ਹੀ ਰਚੀ ਗਈ ਸੀ ਤੇ ਅਟੈਕ ਜਿਹੜਾ ਕੀਤਾ ਸੀ ਅਕਾਲ ਤਖਤ ਦੇ ਸਾਹਿਬ ਤੇ, ਇਸੇ ਕਰਕੇ ਹੀ ਕੀਤਾ ਗਿਆ ਸੀ ਵੀ ਇਹ ਸਿੱਖ ਕਮਿਊਨਿਟੀ ਅੱਗੇ ਨਾ ਆਵੇ ਤੇ ਇਹਨੂੰ ਖਤਮ ਕੀਤਾ ਜਾਵੇ।
ਹਾਂਜੀ।
ਪਰ ਇਹ ਜਿਹੜੀ ਸਿੱਖ ਕਮਿਊਨਿਟੀ ਕਦੀ ਖਤਮ ਨਹੀਂ ਹੁੰਦੀ, ਨਾ ਹੋਣੀ ਆ, ਹਮੇਸ਼ਾ ਵਾਸਤੇ ਕਹਿਣੋਂ ਸ਼ੇਰ ਦਹਾੜਦੇ ਹੀ ਰਹਿਣਗੇ।
ਬਿਲਕੁਲ। ਬਿਲਕੁਲ ਬਿਲਕੁਲ ਹਾਂਜੀ।
ਤੇ ਜੁਝਾਰੂ ਸਿੰਘਾਂ ਦੇ ਜੀਵਨ ਅਤੇ ਐਕਸ਼ਨ ਦੇ ਗਾਇਨ ਕਰਨ ਵਾਲੇ ਦੋ ਸ਼ਹੀਦ, ਇਹਦੇ ਵਿੱਚ ਸਾਰੇ ਸ਼ਹੀਦਾਂ ਦੀਆਂ ਗੱਲਾਂ ਕੀਤੀਆਂ ਗਈਆਂ ਵਾ। ਜਿੰਨੇ ਸ਼ਹੀਦ ਉਸ ਟਾਈਮ ਤੇ ਹੋਏ, ਹਜ਼ਾਰਾਂ ਸ਼ਹੀਦਾਂ ਦੀਆਂ ਲਾ ਲਓ ਦਾਸਤਾਨ ਇਹਦੇ ਇਸ ਕਿਤਾਬ ਦੇ ਵਿੱਚ ਜਿਹੜੀ ਹੈਗੀ ਦਰਜ ਆ।
ਅੱਛਾ ਜੀ।
ਔਰ ਇਹ ਬੁੱਕ ਦੇ ਵਿੱਚ ਤੁਹਾਨੂੰ ਲਾ ਲਓ ਜੇ ਆਪਣੇ ਸਾਡੇ ਨੌਜਵਾਨ ਬੱਚੇ ਆ ਪੜ੍ਹਨਗੇ, ਜੁਝਾਰੂ ਹੋਣਗੇ, ਸਿੱਖ ਇਤਿਹਾਸ ਨਾਲ ਜੁੜਨਗੇ ਔਰ ਪਤਾ ਲੱਗੂਗਾ।
ਬਿਲਕੁਲ।
ਇਹ ਘਰ ਘਰ ਦੇ ਵਿੱਚ ਮੈਂ ਕਹਿੰਦੀ ਜੇ ਕਿਤਾਬ ਲਾ ਲਓ ਮੰਗਵਾ ਕੇ ਪੜ੍ਹੋਗੇ ਤਾਂ ਤੁਹਾਡਾ ਬੱਚਾ ਇੱਕ ਸਿੱਖ ਬੱਚਾ ਜਿਹੜਾ ਵਾ ਉਹ ਪੈਦਾ ਹੋਊਗਾ, ਉਹ ਕਿਸੇ ਹੋਰ ਪਾਸੇ ਨਹੀਂ ਜਾਊਗਾ।
ਬਿਲਕੁਲ, ਬਿਲਕੁਲ। ਜੀ, ਜੀ। ਕਿਉਂਕਿ ਅੱਜ ਅੱਜ ਦੇ ਦੌਰ ਦੇ ਵਿੱਚ ਆਪਾਂ ਆਪਣੇ ਕਲਚਰ ਤੋਂ, ਆਪਣੇ ਇਤਿਹਾਸ ਤੋਂ ਬਹੁਤ ਹੀ ਦੂਰ ਹੋ ਗਏ ਹਾਂ।
ਜੀ। ਜੀ।
ਠੀਕ ਹੈ ਜੀ। ਅਤੇ ਬਹੁਤ ਹੀ ਜਿਹੜੇ ਆ ਪੰਜਾਬੀ ਆਪਣੇ ਨੌਜਵਾਨ ਨੇ ਸਿੱਖੀ ਤੋਂ ਵੀ ਦੂਰ ਹੋ ਗਏ ਨੇ।
ਜੀ ਬਿਲਕੁਲ।
ਠੀਕ ਹੈ ਜੀ। ਵਿੱਚ ਮੈਂ ਵੀ ਆ ਰਿਹਾ ਹਾਂ।
ਜੀ।
ਠੀਕ ਹੈ ਜੀ। ਆਪਾਂ ਨੂੰ ਕੀ ਕਰਨਾ ਚਾਹੀਦਾ ਕਿ ਜਿਹੜੇ ਬੱਚੇ ਆ ਸਿੱਖੀ ਤੋਂ ਵਾਂਝੇ ਹੋ ਗਏ ਨੇ, ਦੂਰ ਹੋ ਗਏ ਨੇ ਅਤੇ ਜਿਨ੍ਹਾਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਨਹੀਂ ਪਤਾ, ਅਤੇ ਆਪਾਂ ਨੂੰ ਕਿਹੜੇ ਕਦਮ ਚੁੱਕਣੇ ਚਾਹੀਦੇ ਨੇ?
ਕਦਮ ਪਹਿਲਾਂ ਘਰ ਦੇ ਵਿੱਚ ਮਾਂ ਮਾਂ ਵਾ ਜਦੋਂ ਲਾ ਲਓ ਘਰ ਦੇ ਵਿੱਚ ਬੱਚਾ ਵਾ ਆਪਣਾ ਹਨਾ, ਤਾਂ ਆਪਾਂ ਲਾ ਲਓ ਕਤਲ ਕੇਸ ਨਹੀਂ ਕਰਵਾਉਣੇ ਚਾਹੀਦੇ।
ਹੂੰ ਹੂੰ। ਜੀ। ਬਿਲਕੁਲ।
ਮਾਂ ਜੇ ਚਾਵੇ ਤਾਂ ਬੱਚਾ ਲਾ ਲਓ ਨਹੀਂ ਕਰਵਾ ਸਕਦਾ।
ਬਿਲਕੁਲ।
ਜਦੋਂ ਮਾਂ ਦੀ ਸ਼ੈ ਹੁੰਦੀ ਹੈ ਤੇ ਬੱਚਾ ਫੇਰ ਹੀ ਕਰਦਾ ਵਾ ਹਨਾ।
ਜੀ, ਜੀ।
ਤੇ ਘਰ ਦੇ ਵਿੱਚ ਆਪਾਂ ਨਿਤਨੇਮ ਕਰਦੇ ਆ, ਬੱਚੇ ਨੂੰ ਆਪਣੀ ਗੁਰਬਾਣੀ ਨਾਲ ਜੋੜੋ ਪਹਿਲਾਂ, ਪੰਜਾਬੀ ਨਾਲ ਜੋੜੋ।
ਜੀ।
ਪੰਜਾਬੀ ਪੜ੍ਹੇਗਾ, ਗੁਰਬਾਣੀ ਸਿੱਖੇਗਾ, ਗੁਰਦੁਆਰੇ ਜਾਵੇਗਾ ਤੇ ਘਰ ਦੇ ਵਿੱਚ ਹੀ ਜਦੋਂ ਤੁਸੀਂ ਲਾ ਲਓ ਵੱਡਿਆਂ ਨੂੰ ਦੇਖ ਕੇ ਹੀ ਬੱਚੇ ਗਾਂਹ ਉੱਠਦੇ ਆ।
ਬਿਲਕੁਲ।
ਤੇ ਬੱਚਿਆਂ ਨੂੰ ਪੰਜਾਬੀ ਨਾਲ ਜਿਹੜਾ ਜੋੜਨਾ ਪਹਿਲਾਂ ਤਾਂ ਸਿੱਖ ਇਤਿਹਾਸ ਨਾਲ, ਤਾਂ ਹੀ ਜੇ ਉਹ ਪੰਜਾਬੀ ਪੜ੍ਹੂਗਾ ਤੇ ਫੇਰ ਹੀ ਸਿੱਖ ਇਤਿਹਾਸ ਨਾਲ ਜੁੜੂਗਾ। ਕਿਤਾਬਾਂ ਘਰੇ ਤੁਸੀਂ ਪੜ੍ਹੋ, ਬੱਚੇ ਨੂੰ ਮੋਬਾਇਲ ਘੱਟ ਦੇਵੋ ਤੇ ਕਿਤਾਬਾਂ ਦਾ ਜੇ ਤੁਸੀਂ ਆਪ ਦਸ ਮਿੰਟ ਘੱਟੋ ਘੱਟ ਇੱਕ ਘੰਟਾ ਤਾਂ ਆਪਣੇ ਤੁਸੀਂ ਬੱਚੇ ਵਾਸਤੇ ਕੱਢੋ।
ਬਿਲਕੁਲ। ਜੀ, ਜੀ।
ਜੇ ਤੁਸੀਂ ਆਪਣੇ ਬੱਚਿਆਂ ਵਾਸਤੇ ਨਹੀਂ ਕੱਢਦੇ, ਤੁਹਾਡੇ ਕੰਮ ਕੀਤੇ ਦਾ ਕੋਈ ਫਾਇਦਾ ਨਹੀਂ। ਤੁਸੀਂ ਦਸ ਦਸ ਘੰਟੇ, ਵੀਹ ਵੀਹ ਘੰਟੇ ਡਿਊਟੀ ਕਰਦੇ ਆ ਤੇ ਆਪਣੇ ਬੱਚੇ ਤੁਸੀਂ ਆਪ ਹੀ ਵਾਂਝੇ ਕਰ ਰਹੇ ਆ।
ਬਿਲਕੁਲ। ਜੀ।
ਸਿੱਖ ਇਤਿਹਾਸ ਨਾਲ ਆਪਣੇ ਤੋਂ ਵੀ, ਮਾਂ ਬਾਪ ਤੋਂ ਬੱਚਿਆਂ ਦੇ ਵਿੱਚ ਨਫ਼ਰਤਾਂ ਕਿਉਂ ਪੈਦਾ ਹੋ ਰਹੀਆਂ? ਕਿਉਂ ਸਭ ਤੋਂ ਜ਼ਿਆਦਾ ਮੋਬਾਇਲ ਨੂੰ ਤੁਸੀਂ ਟਾਈਮ ਬੱਚਾ ਦੇ ਰਿਹਾ ਵਾ, ਵਾਂਝਾ ਹੋ ਰਿਹਾ ਵਾ, ਤੁਹਾਡੇ ਤੋਂ ਵੀ ਵਿਛੜ ਰਿਹਾ, ਆਪਣੇ ਪਰਿਵਾਰ ਨਾਲੋਂ ਵੀ, ਉਹਨਾਂ ਰਿਸ਼ਤੇਦਾਰਾਂ ਦਾ ਨਹੀਂ ਪਤਾ, ਉਹਨੂੰ ਇਤਿਹਾਸ ਦਾ ਕੀ ਪਤਾ।
ਬਿਲਕੁਲ, ਬਿਲਕੁਲ। ਬਿਲਕੁਲ।
ਜਿੰਨਾ ਚਿਰ ਸਾਡੇ ਵੱਡਿਆਂ ਨੂੰ ਨਹੀਂ ਪਤਾ ਤਾਂ ਛੋਟੇ ਬੱਚਿਆਂ ਨੂੰ ਅਸੀਂ ਕੀ ਦੱਸਾਂਗੇ।
ਬਿਲਕੁਲ, ਬਿਲਕੁਲ, ਹਾਂਜੀ।
ਪਹਿਲਾਂ ਤਾਂ ਬੱਚਿਆਂ ਨੂੰ ਲਾ ਲਓ ਤੁਸੀਂ ਆਪ ਹੀ ਪੜ੍ਹੋ।
ਜੀ।
ਜੇ ਅਸੀਂ ਆਪਾਂ ਹੋਰਾਂ ਨੂੰ ਟਾਈਮ ਮੋਬਾਇਲ ਜਿਹੜਾ ਸੋਸ਼ਲ ਮੀਡੀਆ ਜਿਹੜਾ ਟਾਈਮ ਆਪਾਂ ਉੱਤੇ ਵੇਸਟ ਕਰ ਰਹੇ ਹਾਂ ਦੋ ਦੋ ਘੰਟੇ ਲਾ ਕੇ, ਉਹ ਅੱਧਾ ਘੰਟਾ ਤੁਸੀਂ ਬੱਚੇ ਨੂੰ ਇੱਕ ਕਿਤਾਬ ਦਿਓ, ਮੈਂ ਸੁਣਨੀ ਆ, ਮੈਂ ਪੜ੍ਹਨੀ ਆ, ਹਾਂ ਮੈਂ ਪੁੱਛਣਾ ਤੇਰੇ ਕੋਲ ਸਵਾਲ ਜਵਾਬ, ਬੱਚਾ ਕਿੱਦਾਂ ਨਾ ਪੜ੍ਹੂਗਾ।
ਬਿਲਕੁਲ। ਜੀ। ਜੀ, ਜੀ। ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।